ਸਵੇਰੇ ਨਹਾ ਧੋ ਕੇ ਮੰਦਰ ਜਾਣ ਵਾਲਿਆਂ ਨੂੰ ਨਿਕਲਣਾ ਪੈ ਰਿਹਾ ਹੈ ਸੀਵਰੇਜ ਦੀ ਗੰਦਗੀ ਦੇ ਵਿੱਚੋਂ। ਕਈ ਦਿਨਾਂ ਤੋਂ ਸੀਵਰੇਜ ਬਲੌਕ ਹੋਣ ਦੇ ਕਾਰਨ ਸਕੂਲੀ ਬੱਚਿਆਂ ਨੂੰ ਵੀ ਆ ਰਹੀਆਂ ਨੇ ਭਾਰੀ ਮੁਸ਼ਕਲਾਂ। ਮੁਹੱਲਾ ਨਿਵਾਸੀ ਬਦਬੂ ਦੇ ਨਾਲ ਹੋ ਚੁੱਕੇ ਹਨ ਪਰੇਸ਼ਾਨ। ਮਾਮਲਾ ਗੁਰਦਾਸਪੁਰ ਸ਼ਹਿਰ ਦੀ ਪੁਰਾਣੀ ਦਾਣਾ ਮੰਡੀ ਵਿੱਚ ਸਥਿਤ ਮੁਹੱਲਾ ਨੰਗਲ ਕੋਟਲੀ ਦੀ ਮੇਨ ਗਲੀ ਵਿੱਚ ਪਿਛਲੇ ਕਈ ਦਿਨਾਂ ਤੋਂ ਸੀਵਰੇਜ ਬਲੌਕ ਹੋਣ ਦੇ ਕਾਰਨ ਨਰਕ ਵਰਗੇ ਹਾਲਾਤ ਬਣੇ ਹੋਏ ਹਨ। ਇਲਾਕੇ ਵਿੱਚ ਇੱਕ ਸਰਕਾਰੀ ਤੇ ਇੱਕ ਵੱਡਾ ਪ੍ਰਾਈਵੇਟ ਸਕੂਲ ਹੈ ਅਤੇ ਨਾਲ ਹੀ ਸ਼ਹਿਰ ਦਾ ਮਸ਼ਹੂਰ ਕ੍ਰਿਸ਼ਨਾ ਮੰਦਿਰ ਵੀ ਇੱਥੇ ਸਥਿਤ ਹੈ। ਬਲਾਕਜ ਹੋਣ ਦੇ ਕਾਰਨ ਸੀਵਰੇਜ ਲੀਕ ਹੋ ਰਿਹਾ ਵਾ ਤੇ ਸਾਰੀ ਗੰਦਗੀ ਬਾਹਰ ਆ ਰਹੀ ਹੈ, ਜਿਸ ਕਾਰਨ ਸਵੇਰੇ ਨਹਾ ਧੋ ਕੇ ਮੰਦਿਰ ਜਾਣ ਵਾਲੇ ਲੋਕਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਸਕੂਲੀ ਬੱਚੇ ਵੀ ਗੰਦਗੀ ਵਿੱਚੋਂ ਨਿਕਲਣ ਲਈ ਮਜਬੂਰ ਹੋ ਗਏ ਹਨ। ਉੱਥੇ ਹੀ ਇਲਾਕੇ ਵਿੱਚ ਰਹਿਣ ਵਾਲੇ ਲੋਕਾਂ ਤੇ ਦੁਕਾਨਦਾਰਾਂ ਨੂੰ ਸਾਰਾ ਸਾਰਾ ਦਿਨ ਚਿੱਕੜ ਤੇ ਬਦਬੂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖੋ, ਪਿਛਲੇ ਕਈ ਦਿਨਾਂ ਤੋਂ ਬਰਸਾਤ ਨਹੀਂ ਹੋਈ, ਪਰ ਉਸ ਦੇ ਬਾਵਜੂਦ ਕੀ ਇਹ ਹਾਲਾਤ ਬਣੇ ਹੋਏ ਹਨ। ਲੋਕਾਂ ਨੇ ਸੰਬੰਧਿਤ ਵਿਭਾਗ ਨੂੰ ਕਈ ਵਾਰ ਸ਼ਿਕਾਇਤਾਂ ਵੀ ਕੀਤੀਆਂ ਵਾ, ਪਰ ਆਖਿਰ ਉਹਨਾਂ ਨੂੰ ਹੁਣ ਮੀਡੀਆ ਦਾ ਸਹਾਰਾ ਲੈਣਾ ਪਿਆ ਵਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿੰਨੇ ਬੱਤਰ ਹਾਲਾਤ ਨੇ ਗੁਰਦਾਸਪੁਰ ਸ਼ਹਿਰ ਦੇ, ਜਿੱਥੇ ਸੀਵਰੇਜ ਦੀ ਬਲੋਕੇਜ ਦੇ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੇ ਪ੍ਰਸ਼ਾਸਨ ਤੋਂ, ਡਿਪਟੀ ਕਮਿਸ਼ਨਰ ਗੁਰਦਾਸਪੁਰ ਤੋਂ ਮੰਗ ਕੀਤੀ ਆ ਕਿ ਉਹਨਾਂ ਦੀ ਇਸ ਸਮੱਸਿਆ ਦਾ ਤੁਰੰਤ ਹੱਲ ਕਰਵਾਇਆ ਜਾਏ।
ਸਕੂਲ ਦਾ ਵਾਈਸ ਪ੍ਰਿੰਸੀਪਲ। ਇਹ ਪਿਛਲੇ ਕੁਝ ਸਮੇਂ ਤੋਂ, ਖਾਸ ਕਰ ਪਿਛਲੇ 4-5 ਦਿਨ ਤੋਂ ਇੱਥੇ ਸੀਵਰੇਜ ਦਾ ਬਹੁਤ ਬੁਰਾ ਹਾਲ ਹੈ ਜੀ। ਓਵਰਫਲੋ ਕਰ ਰਿਹਾ ਹੈ। ਆਉਣ ਜਾਣ ਲੱਗਿਆਂ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ। ਸਟਾਫ ਮੈਂਬਰ, ਸਾਰੇ ਮੁਹੱਲੇ ਵਾਲੇ ਬਹੁਤ ਪਰੇਸ਼ਾਨ ਨੇ ਤੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਜਲਦੀ ਤੋਂ ਜਲਦੀ ਇਹਦਾ ਕੋਈ ਅਰੇਂਜਮੈਂਟ ਕਰਨ ਤਾਂ ਕਿ ਸਾਰੇ ਜਿਹੜੇ ਮੁਹੱਲੇ ਵਾਲੇ ਨੇ ਉਹ ਚੈਨ ਦੀ ਸਾਹ ਲੈ ਸਕਣ।
ਵੱਡਾ ਸਕੂਲ ਹੈ, ਕਾਫੀ ਸਟਰੈਂਥ ਹੈ ਇੱਥੇ, ਤੇ ਕੰਪਲੇਂਟ ਨਹੀਂ ਕੀਤੀ ਗਈ ਸਕੂਲ ਐਡਮਿਨਿਸਟ੍ਰੇਸ਼ਨ ਵੱਲੋਂ ਇਹਦੀ?
ਕੰਪਲੇਂਟ ਵੀ ਕੀਤੀ ਹੈ ਜੀ।
ਆਏ ਨੇ ਪਰ ਪੂਰੀ ਜ਼ਿੰਮੇਵਾਰੀ
ਆਏ ਨੇ, ਪਰ ਉਹ ਕੰਮ ਕਰਦੇ ਨੇ, ਪਰ ਤਰੀਕੇ ਨਾਲ ਅਜੇ ਕੰਮ ਹੋ ਨਹੀਂ ਰਿਹਾ।
ਤੇ ਕਿੱਦਾਂ ਲਗਾਤਾਰ ਰਹਿੰਦੀ ਹੈ ਪ੍ਰੋਬਲਮ ਹੈ?
ਇਹ ਲਗਾਤਾਰ ਹੀ ਪਿਛਲੇ ਕਾਫੀ ਸਮੇਂ ਤੋਂ ਪ੍ਰੋਬਲਮ ਆ ਰਹੀ ਹੈ ਜੀ।
ਕੋਈ ਟੈਕਨੀਕਲੀ ਪ੍ਰੋਬਲਮ ਵੀ ਹੋ ਸਕਦੀ ਹੈ?
ਨਹੀਂ।
ਹੋ ਸਕਦਾ ਜੀ।
ਸਫਾਈ ਨਹੀਂ ਹੋਈ।
ਇਹ ਐਕਚੁਅਲੀ ਸੀਵਰੇਜ ਕਾਫੀ ਲੰਬੇ ਸਮੇਂ ਤੋਂ, ਮੈਂ ਕਿਹਾ, ਸਫਾਈ ਨਹੀਂ ਹੋਈ ਇਹਨਾਂ ਦੀ, ਤੇ ਸਫਾਈ ਹੋ ਜਾਏ ਤੇ ਇੱਕ ਵਾਰੀ ਇਹ ਨਿਕਲ ਜਾਏ।
ਨਹੀਂ ਹੋਏਗਾ।
ਫਲੋ ਨਹੀਂ ਹੈ।
ਕੀ ਮੰਗ ਕਰਦੇ ਹੋ?
ਅਸੀਂ ਚਾਹੁੰਦੇ ਹਾਂ ਜੀ ਜਲਦੀ ਤੋਂ ਜਲਦੀ ਪ੍ਰਸ਼ਾਸਨ ਇਸ ਸਮੱਸਿਆ ਦਾ ਹੱਲ ਕਰੇ।
ਬੱਚਿਆਂ ਨੂੰ ਆਉਣ ਜਾਣ 'ਚ ਬਹੁਤ ਔਖ ਹੋ ਰਹੀ ਹੈ।
बीमारी भी फैल सकती है सर, सारा कुछ ही हो सकता।
ਇੰਨੀ ਬਿਮਾਰੀ ਅੱਜ ਕੱਲ੍ਹ ਕਿੰਨਾ ਇਹ ਬਿਮਾਰੀ ਫੈਲ ਸਕਦੀ ਹੈ, ਜੋ ਇੱਥੋਂ ਹਾਲ ਹੈ, ਇੰਨੇ ਤੋਂ ਲੰਘ ਕੇ ਜਾਣਾ ਪੈਣਾ।
ਸਾਰੀ infection ਹੈ।
ਸਾਰਾ ਗੰਦ ਅੰਦਰ ਹੀ ਜਾ ਰਿਹਾ ਨਾ ਲੋਕਾਂ ਦੇ।
ਬਦਬੂ ਵੀ ਕਾਫੀ।
ਤੇ ਖਾਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਸਾਡੇ ਸਕੂਲ ਦੇ ਕਾਫੀ ਬੱਚੇ ਪਿਛਲੇ ਸਮੇਂ ਤੋਂ ਇਹ ਪੀਲੀਆ ਤੋਂ ਪਰੇਸ਼ਾਨ ਨੇ। ਕਾਫੀ ਬੱਚੇ ਨੇ ਜਿਨ੍ਹਾਂ ਨੂੰ ਜੌਂਡਿਸ ਹੋ ਚੁੱਕਿਆ।
ਦੁਕਾਨਦਾਰਾਂ ਨੂੰ ਬਦਬੂ ਤੇ ਕਾਫੀ ਆਉਂਦੀ ਹੈ।
ਹਾਂ, ਬਹੁਤ ਜ਼ਿਆਦਾ ਨਿਰੀ ਬਦਬੂ ਹੀ ਹੈ ਜੀ। ਵੇਖੋ ਕਿੱਦਾਂ ਬੱਚੇ ਮੂੰਹ ਬੰਨ੍ਹ ਕੇ ਜਾ ਰਹੇ ਨੇ, ਸਾਰੀ ਦੁਨੀਆ ਮੂੰਹ ਬੰਨ੍ਹ ਕੇ ਜਾ ਰਹੀ ਹੈ। ਕੀ ਕਹਿਣਾ ਹੁਣ, ਲੰਘਣਾ ਤੇ ਰਸਤਾ ਤੇ ਇਹੋ ਹੀ ਹੈ ਨਾ।
ਠੀਕ ਹੈ ਜੀ।
ਮੇਰਾ ਨਾਮ ਪ੍ਰੇਮਕਾਂਤ ਹੈ।
ਕਿੱਥੇ ਚੱਲੇ ਹੋ?
ਆਹ ਨਾਲ ਹੀ ਘਰ ਹੈ, ਦੁਕਾਨ ਦੇ ਨਾਲ ਇਹਨਾਂ ਦੇ ਨਾਲ।
ਚੱਲੇ ਕਿੱਥੇ ਹੋ?
ਇਹ ਮੰਦਿਰ ਚੱਲੇ ਆ।
ਮੰਦਰ ਚੱਲੇ ਹੋ? ਇੱਥੇ ਇਹ ਵੇਖੋ ਕੀ ਹਾਲ ਹੈ, ਲੰਘ ਕੇ ਜਾਂਦੇ ਕਿੱਦਾਂ ਦਾ
ਕਹਿ ਨਰਕ ਚੋਂ ਲੰਘ ਕੇ ਜਾਣਾ ਪੈਂਦਾ।
ਬਹੁਤ ਬੁਰਾ ਹਾਲ ਹੈ।
ਲੱਗਦਾ?
ਨਹਾ ਧੋ ਕੇ ਘਰੋਂ ਆਈਦਾ ਵਾ, ਪਵਿੱਤਰ ਹੋ ਕੇ ਆਈਦਾ, ਪਰ ਹੁਣ ਆਦਤ ਬਣੀ ਦੀ ਹੈ ਸਾਡੀ ਰੋਜ਼ ਮੰਦਿਰ ਜਾਣ ਦੀ, ਕੀ ਕਰੀਏ? ਦੋਨੋਂ ਟਾਈਮ ਜਾਈਦਾ, ਸਵੇਰੇ ਵੀ ਤੇ ਸ਼ਾਮੀ।
ਇਹ ਕਿੰਨੀ ਦੇਰ ਹੋ ਗਈ ਹੈ ਇਦਾਂ ਦਾ ਹਾਲ?
ਇਹ ਦੋ ਦੋ ਮਹੀਨੇ ਹੀ ਹੋ ਚੱਲੇ ਨੇ।
ਆਂਦੇ ਨਹੀਂ ਠੀਕ ਕਰਨ?
ਆਉਂਦੇ ਵੀ ਨੇ, ਕੋਈ ਵੇਖ ਕੇ ਚੱਲ ਜਾਂਦੇ ਨੇ, ਕੋਈ ਕਰਦਾ ਹੀ ਨਹੀਂ। ਸਾਰਾ ਮੁਹੱਲਾ ਬੜਾ।
ਸੰਜੀਵ ਕੁਮਾਰ ਮੇਰਾ ਨਾਂ ਹੈ ਜੀ। ਇੱਥੇ ਅਸੀਂ ਇਸ ਚੌਂਕ ਦੇ ਵਿੱਚ ਰਹਿਣ ਵਾਲੇ ਹੈਗੇ ਆ। ਅੱਜ ਕਿੰਨੇ ਦਿਨ ਹੋ ਗਏ ਆ ਇੱਥੇ, ਮਤਲਬ ਕਹਿਣ ਦਾ ਨਰਕ ਪਿਆ ਦਾ ਹੈਗਾ। ਮੇਨ ਗਲੀ ਹੈਗੀ ਆ, ਇੱਥੋਂ ਲੰਘਣਾ ਸਾਰੇ ਪਾਸੇ ਚੌਂਕ ਹੈ, ਚੁਰਾਹਾ ਹੈਗਾ ਔਰ ਮੇਨ ਰਸਤਾ ਹੈਗਾ ਵਾ, ਲਾਗੇ ਸਕੂਲ ਹੈਗਾ ਵਾ। ਮਤਲਬ ਕਿੰਨੇ ਬੱਚਿਆਂ ਨੇ ਲੰਘਣਾ ਹੁੰਦਾ, ਇੰਨਾ ਨਰਕ ਪਿਆ ਦਾ ਕੋਈ ਹਿਸਾਬ ਨਹੀਂ। ਕਿੰਨੇ ਦਿਨ ਹੋ ਗਿਆ, ਕੋਈ ਸੁਣਵਾਈ ਨਹੀਂ ਹੈਗੀ ਕਿਸੇ ਦੀ ਕੋਈ।
ਕਿੰਨੀ ਕਿੰਨੀ ਦੇਰ ਹੋ ਗਈ ਹੈ?
ਇਹ ਘੱਟ ਤੋਂ ਘੱਟ 2 ਮਹੀਨੇ ਹੋ ਗਿਆ।
ਸੀਵਰੇਜ ਬੋਰਡ ਜਾਂ ਨਗਰ ਕੌਂਸਲ ਨੂੰ ਕੰਪਲੇਂਟ ਕੀਤੀ ਤੁਸੀਂ ਮਹੱਲੇ ਵਾਲੇ ਵੱਲੋਂ?
ਕੋਈ ਵੀ ਨਹੀਂ ਆ ਕੇ ਵੇਖੋ, ਆਉਂਦਾ ਹੀ ਨਹੀਂ ਪਿਆ ਕੋਈ। ਅਸੀਂ ਕੰਪਲੇਂਟਾਂ ਦੋ ਤਿੰਨ ਫੋਨ ਕਰ ਛੱਡੇ, ਆਉਂਦੇ ਆ। ਕੱਲ੍ਹ ਪਰਸੋਂ ਤਾਂ ਬਹੁਤ ਜ਼ਿਆਦਾ ਜ਼ੋਰ ਹੋਏ ਦਾ ਵਾ, ਤੇ ਉਹ ਕੀਤਾ ਆਨਾ, ਇੱਕ ਦਿਨ ਆਏ ਨੇ, ਕਰਕੇ ਗਏ ਨੇ, ਫਿਰ ਹੋ ਗਿਆ, ਫਿਰ ਫੋਨ ਕੀਤਾ, ਆਉਂਦੇ ਆ। ਕੱਲ੍ਹ ਦਾ ਪਰਸੋਂ ਦਾ ਫੋਨ ਕਰੇ ਕਰਦੇ, ਆਏ ਨਹੀਂ ਹੈਗੇ। ਲੋਕਾਂ ਨੂੰ ਇੰਨੀ ਕੋਖ ਹੈਗੀ ਆ ਵੀ ਵੇਖੋ ਤੁਸੀਂ ਸਵੇਰੇ ਮੰਦਰ ਜਾਣ ਵਾਲੇ, ਦੋ ਮੇਨ ਮੰਦਰ ਪੈਂਦੇ ਨੇ ਇੱਥੇ, ਇਹੋ ਹੀ ਰਸਤਾ ਹੈਗਾ ਮੇਨ ਚੌਂਕ ਦੇ ਵਿੱਚੋਂ ਲੰਘ ਕੇ ਜਾਣਾ।
ਕਿਹੜਾ ਮਹੱਲਾ ਪੈਂਦਾ? ਇੱਕ ਸਕੂਲ।
ਲਾਗੇ ਸਕੂਲ, ਤਿੰਨ ਸਕੂਲ ਪੈਂਦੇ ਨੇ ਲਾਗੇ। ਇਹੋ ਬੱਚਿਆਂ ਨੇ ਲੰਘ ਕੇ ਜਾਣਾ, ਕਿੱਦਾਂ ਲੰਘ ਕੇ ਜਾਣਾ? ਪੇਰੈਂਟਸ ਔਖੇ ਨੇ, ਬੱਚੇ ਔਖੇ ਨੇ। ਆਮ ਇਹ ਮੰਡੀ ਏਰੀਆ ਨੰਗਲ ਕੋਟਲੀ, ਮੁਹੱਲਾ ਨੰਗਲ ਕੋਟਲੀ, Ward number 3।
ਕਿਹੜਾ ਏਰੀਆ ਪੈਂਦਾ? ਮੁਹੱਲਾ ਨੰਗਲ ਕੋਟ, ਵਾਰਡ ਨੰਬਰ ਕਿਹੜੀ ਪੈਂਦੀ ਹੈ? MC ਨੂੰ ਕੀਤੀ ਕੰਪਲੇਂਟ? ਐਮਸੀ ਨੂੰ
ਐਮਸੀ ਉਹਨਾਂ ਨੇ ਦੇਖੋ ਜੀ, ਉਹ ਸੀਵਰੇਜ ਬੋਰਡ ਵਾਲੇ ਆਏ, ਇੱਕ ਵਾਰੀ ਕਰਕੇ ਗਏ ਨੇ, 2 ਦਿਨ ਹੋ ਗਿਆ, ਓਵਰਫਲੋ ਹੋਇਆ ਕਰਦਾ ਇੰਨਾ। ਦੋ ਵਾਰੀ ਉਹਨਾਂ ਨੂੰ ਫੋਨ, 2 ਦਿਨ ਹੋ ਗਿਆ ਉਹਨਾਂ ਨੂੰ ਕਿਹਾ, ਆਏ ਨਹੀਂ ਹੈਗੇ, 2 ਦਿਨ ਹੋ ਗਿਆ। ਉਹਨਾਂ ਸਾਨੂੰ ਕਹਿੰਦੇ ਅਸੀਂ ਕਰ ਜਾਂਦੇ ਆ ਕੇ, ਤੇ ਆਏ ਨਹੀਂ ਹੈਗੇ।
2 ਦਿਨ ਤੋਂ ਇਹ ਬੁਰਾ ਹਾਲ ਹੈ।